ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ ਜੋ ਕਿ ਪੰਜਾਬ ਦੇ ਸ਼ਹਿਰ ਨਾਭੇ ਦੇ ਵਿੱਚ ਵਾਪਰੀ। ਇੱਕ ਅਜਿਹੀ ਘਟਨਾ ਜਿਸ ਨੇ ਨਾਭਾ ਸ਼ਹਿਰ ਦੇ ਪੂਰੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਇੱਕ ਕਲਯੁਗੀ ਮਾਂ ਨੇ ਆਪਣੀ ਨੌਜਵਾਨ ਧੀ ਦਾ ਕਤਲ ਕਰ ਦਿੱਤਾ ਸੀ, ਜਾਂ ਕਹਿ ਸਕਦੇ ਹਾਂ ਕਿ ਕਤਲ ਕਰਵਾ ਦਿੱਤਾ ਸੀ। ਇਹ ਜਿਹੜੀ ਪੂਰੀ ਵਾਰਦਾਤ ਸੀ, ਉਹਨੂੰ ਅੰਜਾਮ ਇਸ ਮਾਂ ਨੇ ਪੂਰੀ ਪਲੈਨਿੰਗ ਦੇ ਨਾਲ ਦਿੱਤਾ। ਪਰ ਫਿਰ ਵੀ ਜਿਵੇਂ ਕਹਿੰਦੇ ਹੁੰਦੇ ਆ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪੁਲਿਸ ਦੇ ਅੜਿੱਕੇ ਆਈ ਜਾਂਦਾ। ਇਸ ਕੇਸ ਦੇ ਵਿੱਚ ਵੀ ਉਸੇ ਤਰ੍ਹਾਂ ਹੁੰਦਾ। ਇਸ ਕੇਸ ਨੂੰ ਕਿਸੇ ਹੋਰ ਦਿਸ਼ਾ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਿਹੜੀ ਪੁਲਿਸ ਆਪਣੀ ਚੰਗੀ ਕਾਰਵਾਈ ਕਰਦੀ ਹੈ ਤੇ ਇਸ ਕੇਸ ਦੇ ਅਸਲੀ ਜਿਹੜੇ ਕਾਤਲ ਨੇ ਉਹਨਾਂ ਨੂੰ ਲੱਭ ਹੀ ਲੈਂਦੀ ਹੈ। ਤੇ ਜਦੋਂ ਲੋਕਾਂ ਤੱਕ ਪੂਰੀ ਖਬਰ ਪਹੁੰਚਦੀ ਹੈ ਤਾਂ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਨੇ ਹੈਰਾਨ ਰਹਿ ਜਾਂਦੇ ਆ ਕਿ ਇੱਕ ਮਾਂ ਆਪਣੀ ਧੀ ਨੂੰ ਕਿਵੇਂ ਮਾਰ ਸਕਦੀ ਹੈ। ਪਰ ਇਸ ਕਤਲ ਦੇ ਪਿੱਛੇ ਜੋ ਵਜ੍ਹਾ ਨਿਕਲ ਕੇ ਆਉਂਦੀ ਹੈ ਉਹ ਵੀ ਹੈਰਾਨ ਕਰਨ ਵਾਲੀ ਹੁੰਦੀ ਹੈ, ਤੇ ਕਿਵੇਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹ ਵੀ ਹੈਰਾਨ ਕਰਦੀ ਹੈ, ਤੇ ਪੁਲਿਸ ਇਸ ਕਤਲ ਨੂੰ ਕਿਵੇਂ ਜਿਹੜਾ ਸੁਲਝਾਉਂਦੀ ਹੈ। ਇਹ ਸਾਰੀਆਂ ਹੈਰਾਨ ਕਰਨ ਵਾਲੀਆਂ ਗੱਲਾਂ ਹੁੰਦੀਆਂ। ਇਹ ਸਾਰੀਆਂ ਗੱਲਾਂ ਦੇ ਜਵਾਬ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚੋਂ ਲੱਭਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਪੰਜਾਬ ਦੇ ਪਟਿਆਲਾ ਸ਼ਹਿਰ ਦੇ ਵਿੱਚ ਪੈਂਦਾ ਸ਼ਹਿਰ ਨਾਭਾ। ਨਾਭਾ ਸ਼ਹਿਰ ਦੇ ਵਿੱਚ ਇੱਕ ਹਾਈ ਸਿਕਿਉਰਿਟੀ ਜੇਲ੍ਹ ਹੈ। ਉਸ ਹਾਈ ਸਿਕਿਉਰਿਟੀ ਜੇਲ੍ਹ ਦੇ ਨਾਲ ਹੀ ਪੈਂਦੀ ਹੈ ਇੱਕ ਕਲੋਨੀ ਜਿਸ ਦਾ ਨਾਮ ਆ ਵਿਕਾਸ ਕਲੋਨੀ। ਇਸ ਵਿਕਾਸ ਕਲੋਨੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜਿਸ ਦੇ ਵਿੱਚ ਇੱਕ ਮਾਂ ਤੇ ਇੱਕ ਧੀ ਰਹਿੰਦੀਆਂ ਸਨ। ਇਹ ਜਿਹੜੀ ਧੀ ਸੀ ਉਮਰ ਪੱਚੀ ਛੱਬੀ ਸਾਲ ਦੀ ਸੀ, ਮਾਂ ਦੀ ਉਮਰ ਤਕਰੀਬਨ ਬਾਹਠ ਸਾਲ ਦੇ ਕਰੀਬ ਸੀ। ਜਿਹੜੀ ਮਾਂ ਸੀ ਉਸ ਦਾ ਨਾਮ ਅਰੁਣਾ ਸੀ ਤੇ ਜਿਹੜੀ ਧੀ ਸੀ ਉਸ ਦਾ ਨਾਮ ਅਨੂ ਸੀ। ਇਹ ਜਿਹੜੀਆਂ ਦੋਨੋਂ ਮਾਵਾਂ ਧੀਆਂ ਇਕੱਲੀਆਂ ਰਹਿੰਦੀਆਂ ਸੀ, ਕਿਉਂਕਿ ਅਨੂ ਦਾ ਜਿਹੜਾ ਪਿਓ ਸੀ ਉਸ ਦੀ ਜਿਹੜੀ ਡੈਥ ਤਕਰੀਬਨ ਅੱਠ ਸਾਲ ਪਹਿਲਾਂ ਹੋ ਚੁੱਕੀ ਸੀ ਤੇ ਇਸ ਦਾ ਇੱਕ ਭਰਾ ਵੀ ਸੀ ਜਿਸ ਦੀ ਮੌਤ ਰੋਡ ਐਕਸੀਡੈਂਟ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੋ ਚੁੱਕੀ ਸੀ। ਤੇ ਜਿਹੜੀ ਇਹ ਘਟਨਾ ਇਹ ਦੋ ਹਜ਼ਾਰ ਚੌਵੀ ਦਸੰਬਰ ਦੀ ਘਟਨਾ ਹੈ। ਇਸ ਘਟਨਾ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਦਿਨ ਜਿਹੜੀ ਅਰੁਣਾ ਸੀ ਦਸੰਬਰ ਮਹੀਨੇ ਦੇ ਇੱਕ ਦਿਨ ਆਪਣੀ ਦੂਜੀ ਧੀ ਨੂੰ ਮਿਲਣ ਦੇ ਲਈ ਜਾਂਦੀ ਹੈ, ਜੋ ਕਿ ਅਲੌਰਾ ਪਿੰਡ ਜਿਹੜਾ ਕਿ ਨਾਭੇ ਦੇ ਨਾਲ ਹੀ ਆ ਉੱਥੇ ਆਈ ਹੁੰਦੀ ਹੈ। ਇਹ ਜਿਹੜੀ ਇਹਦੀ ਦੂਜੀ ਧੀ ਸੀ ਇਹ ਰਹਿੰਦੀ ਕਿਤੇ ਹੋਰ ਸੀ, ਪਰ ਕੁਝ ਦਿਨਾਂ ਦੇ ਲਈ ਉਹ ਨਾਭੇ ਆਈ ਹੋਈ ਸੀ, ਲਾਹੌਰਾਂ ਆਈ ਹੋਈ ਸੀ। ਇਸ ਕਰਕੇ ਅਰੁਣਾ ਆਪਣੀ ਦੂਜੀ ਧੀ ਨੂੰ ਮਿਲਣ ਦੇ ਲਈ ਜਾਂਦੀ ਹੈ। ਤੇ ਦੂਜੇ ਪਾਸੇ ਜਿਹੜੀ ਇਹ ਅਨੂ ਸੀ ਇਹ ਵੀ ਪਹਿਲਾਂ ਵਿਆਹੀ ਗਈ ਸੀ, ਪਰ ਵਿਆਹ ਤੋਂ ਬਾਅਦ ਇਹਦੀ ਆਪਣੇ ਘਰ ਵਾਲੇ ਨਾਲ ਨਹੀਂ ਬਣੀ। ਉਸ ਤੋਂ ਬਾਅਦ ਇਹ ਅਲੱਗ-ਅਲੱਗ ਰਹਿਣ ਲੱਗੇ ਸੀ, ਜਿਸ ਤੋਂ ਬਾਅਦ ਹੁਣ ਅਨੂ ਆਪਣੀ ਮਾਂ ਦੇ ਨਾਲ ਇਸ ਵਿਕਾਸ ਕਲੋਨੀ ਵਾਲੇ ਘਰ ਦੇ ਵਿੱਚ ਰਹਿੰਦੀ ਸੀ। ਹੁਣ ਇਹ ਦੋਨੋਂ ਮਾਵਾਂ ਧੀਆਂ ਇਕੱਲੀਆਂ ਸੀ ਤੇ ਦੋਨੋਂ ਜਾਣੀਆਂ ਜਿਹੜੀ ਪ੍ਰਾਈਵੇਟ ਇੱਕ ਜੌਬ ਕਰਦੀਆਂ ਸੀ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਪ੍ਰਾਈਵੇਟ ਜੌਬ ਤੇ ਜਾਂਦੀਆਂ ਸੀ।
ਤੇ ਹੁਣ ਮਾਂ ਆਪਣੀ ਦੂਜੀ ਧੀ ਨੂੰ ਜਿਸ ਦਿਨ ਮਿਲਣ ਗਈ ਹੋਈ ਸੀ, ਉਸੇ ਦਿਨ ਅਨੂ ਆਪਣੇ ਕੰਮ ਤੋਂ ਘਰ ਵਾਪਸ ਆਉਂਦੀ ਹੈ। ਘਰ ਵਾਪਸ ਆਉਣ ਤੋਂ ਬਾਅਦ ਤਕਰੀਬਨ ਸੱਤ ਕੁ ਵਜੇ ਸ਼ਾਮ ਦਾ ਟਾਈਮ ਸੀ। ਇਹ ਹੁਣ ਸੱਤ ਵਜੇ ਦਾ ਦਸੰਬਰ ਮਹੀਨੇ ਦਾ ਟਾਈਮ ਆ। ਇਸ ਟਾਈਮ ਤੱਕ ਪੂਰਾ ਬਾਹਰ ਹਨੇਰਾ ਹੋ ਚੁੱਕਿਆ ਸੀ ਤੇ ਇਸ ਅਨੂ ਦੇ ਘਰ ਦੇ ਵਿੱਚੋਂ ਲੋਕਾਂ ਨੂੰ, ਆਂਢੀਆਂ ਗੁਆਂਢੀਆਂ ਨੂੰ ਰਾਤ ਨੂੰ ਲੜਾਈ ਝਗੜੇ ਤੇ ਚੀਕਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਹੁਣ ਆਂਢੀ ਗੁਆਂਢੀ ਇਕੱਠੇ ਹੋਏ, ਇਕੱਠੇ ਹੋ ਕੇ ਨਾਲ ਦੇ ਘਰ ਦੇ ਵਿੱਚ ਇੱਕ ਬਜ਼ੁਰਗ ਗੁਆਂਢੀ ਰਹਿੰਦਾ ਸੀ, ਉਹਨੇ ਇਹਨਾਂ ਦਾ ਗੇਟ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਘਰ ਦੇ ਵਿੱਚ ਹੋ ਕੀ ਰਿਹਾ, ਪਰ ਅੰਦਰੋਂ ਕੋਈ ਵੀ ਜਵਾਬ ਨਹੀਂ ਮਿਲਿਆ। ਇਸ ਕਰਕੇ ਜਿਹੜੇ ਨਾਲ ਦੇ ਹੋਰ ਆਂਢੀ ਗੁਆਂਢੀ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਲੜਾਈ ਝਗੜੇ ਦੀ ਗੱਲ ਆ, ਉਹ ਨਿੱਤ ਦੀ ਗੱਲ ਆ, ਇਸ ਕਰਕੇ ਇਹਨੂੰ ਬੜਾ ਸੀਰੀਅਸ ਨਾ ਲਿਆ ਜਾਵੇ, ਉਹ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਆ। ਤਾਂ ਤਕਰੀਬਨ ਹੋਰ ਸਮਾਂ ਲੰਘਦਾ, ਹੁਣ ਰਾਤ ਦੇ ਦਸ ਵਜੇ ਦਾ ਟਾਈਮ ਹੋ ਜਾਂਦਾ। ਹੁਣ ਜਿਹੜਾ ਇਹਨਾਂ ਦਾ ਘਰ ਸੀ, ਉਹ ਦੋ ਗਲੀਆਂ ਦੇ ਉੱਤੇ ਲੱਗਦਾ ਸੀ, ਇੱਕ ਫਰੰਟ ਗੇਟ ਸੀ, ਇੱਕ ਗਲੀ ਦੇ ਵਿੱਚ ਇਹਨਾਂ ਦਾ ਬੈਕ ਗੇਟ ਸੀ। ਹੁਣ ਫਰੰਟ ਗੇਟ ਬੰਦ ਸੀ, ਰਾਤ ਦੇ ਤਕਰੀਬਨ ਦਸ ਵੱਜਦੇ ਆ, ਦਸ ਵਜੇ ਇਹਨਾਂ ਦੇ ਘਰ ਦੀਆਂ ਲਾਈਟਾਂ ਬੰਦ ਹੁੰਦੀਆਂ। ਜਦੋਂ ਹੀ ਲਾਈਟਾਂ ਬੰਦ ਹੁੰਦੀਆਂ ਤਾਂ ਥੋੜ੍ਹੇ ਸਮੇਂ ਬਾਅਦ ਹੀ ਇਹਨਾਂ ਦੇ ਘਰ ਦੇ ਬੈਕ ਗੇਟ ਤੋਂ ਇੱਕ ਮੁੰਡਾ ਨਿਕਲ ਕੇ ਬਾਹਰ ਆਉਂਦਾ ਤੇ ਉਹ ਉੱਥੋਂ ਚਲਿਆ ਜਾਂਦਾ। ਇਹ ਸਾਰਾ ਕੁਝ ਇੱਕ ਗੁਆਂਢੀਆਂ ਦਾ ਮੁੰਡਾ ਦੇਖ ਰਿਹਾ ਸੀ। ਉਹਨੇ ਮੁੰਡੇ ਨੇ ਇੱਕ ਬਜ਼ੁਰਗ ਗੁਆਂਢੀ ਜੋ ਕਿ ਪਹਿਲਾਂ ਵੀ ਆਇਆ ਸੀ, ਉਸ ਨੂੰ ਦੁਬਾਰਾ ਬੁਲਾਇਆ, ਉਹਨੂੰ ਫੋਨ ਕੀਤਾ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਗੜਬੜ ਆ, ਹੁਣ ਲਾਈਟਾਂ ਬੰਦ ਹੋਈਆਂ ਤੇ ਇੱਕ ਮੁੰਡਾ ਹੁਣ ਨਿਕਲ ਕੇ ਗਿਆ। ਤਾਂ ਦੁਬਾਰਾ ਤੋਂ ਫਿਰ ਜਿਹੜਾ ਉਹ ਬਜ਼ੁਰਗ ਗੁਆਂਢੀ ਸੀ, ਨਾਲ ਹੋਰ ਬੰਦਿਆਂ ਨੂੰ ਲੈ ਕੇ ਉਸਦੇ ਘਰ ਜਾਂਦਾ। ਦੁਬਾਰਾ ਤੋਂ ਫਿਰ ਇਹਨਾਂ ਦੇ ਘਰ ਦੇ ਜਿਹੜੇ ਗੇਟ ਨੇ ਉਹਨਾਂ ਨੂੰ ਖੜਕਾਇਆ ਜਾਂਦਾ, ਆਵਾਜ਼ਾਂ ਮਾਰੀਆਂ ਜਾਂਦੀਆਂ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ। ਤੇ ਹੁਣ ਜਿਹੜਾ ਉਹ ਬਜ਼ੁਰਗ ਸੀ, ਉਹਨੇ ਅਨੂ ਨੂੰ ਫੋਨ ਵੀ ਕੀਤਾ, ਉਸਦੇ ਕੋਲ ਅਨੂ ਦਾ ਫੋਨ ਨੰਬਰ ਸੀ, ਉਹਨੇ ਫੋਨ ਕੀਤਾ ਪਰ ਅਨੂ ਕੋਈ ਵੀ ਜਵਾਬ ਨਹੀਂ ਦੇ ਰਹੀ ਸੀ। ਤਾਂ ਹੁਣ ਇਹਨਾਂ ਨੂੰ ਬੜੀ ਹੈਰਾਨੀ ਹੋਈ। ਇਹਨਾਂ ਨੇ ਜਿਹੜਾ ਪੁਲਿਸ ਨੂੰ ਕਾਲ ਕੀਤੀ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਸੀ ਕਿ ਕੋਈ ਨਾ ਕੋਈ ਗੜਬੜ ਆ। ਪਹਿਲਾਂ ਚੀਕਾਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਸੀ, ਰੌਲੇ ਦੀਆਂ ਆਵਾਜ਼ਾਂ ਆ ਰਹੀਆਂ ਸੀ, ਹੁਣ ਸਭ ਕੁਝ ਸ਼ਾਂਤ ਹੈ, ਕੋਈ ਬੋਲ ਨਹੀਂ ਰਿਹਾ। ਤਾਂ ਫਿਰ ਪੁਲਿਸ ਨੂੰ ਕਾਲ ਕੀਤੀ ਗਈ ਸੀ ਇਸੇ ਸ਼ੱਕ ਦੇ ਚੱਲਦਿਆਂ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਆ ਕੇ ਰਾਤ ਨੂੰ ਇਹਨਾਂ ਦੇ ਘਰ ਦੇ ਅੰਦਰ ਐਂਟਰ ਕਰਦੀ ਆ, ਇਹਨਾਂ ਦੇ ਡੋਰ ਤੋੜੇ ਜਾਂਦੇ ਆ। ਜਦੋਂ ਪੁਲਿਸ ਵਾਲੇ ਅੰਦਰ ਐਂਟਰ ਕਰਦੇ ਆ ਤਾਂ ਦੇਖਦੇ ਆ ਕਿ ਸਾਹਮਣੇ ਕਮਰੇ ਦੇ ਵਿੱਚ ਇੱਕ ਦੇ ਵਿੱਚ ਜਿਹੜੀ ਅਨੂ ਸੀ, ਉਹਦੀ ਲਾਸ਼ ਖੂਨ ਦੇ ਨਾਲ ਲੱਥਪੱਥ ਪਈ ਸੀ। ਹੁਣ ਪੁਲਿਸ ਵਾਲਿਆਂ ਨੇ ਜਦੋਂ ਦੇਖਿਆ ਕਿ ਘਰ ਦੇ ਵਿੱਚ ਅਨੂ ਦੀ ਲਾਸ਼ ਪਈ ਹੈ, ਨਾਲ ਹੀ ਇੱਕ ਮਿਰਚਾਂ ਦਾ ਜਿਹੜਾ ਡੱਬਾ ਪਿਆ ਸੀ ਤੇ ਕੁਝ ਮਿਰਚਾਂ ਉੱਥੇ ਡੁੱਲੀਆਂ ਹੋਈਆਂ ਸੀ ਤੇ ਉੱਥੇ ਹੀ ਇੱਕ ਖੂਨ ਦੇ ਨਾਲ ਲਿਬੜਿਆ ਹੋਇਆ ਇੱਕ ਡੰਡਾ ਵੀ ਪਿਆ ਸੀ, ਤਾਂ ਪੁਲਿਸ ਵਾਲਿਆਂ ਨੂੰ ਇੱਥੋਂ ਸ਼ੱਕ ਹੋਇਆ ਕਿ ਸ਼ਾਇਦ ਇਹ ਚੋਰੀ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਣਾ, ਜਿਸ ਦੇ ਚੱਲਦਿਆਂ ਅਨੂ ਦਾ ਕਤਲ ਹੋ ਗਿਆ। ਤਾਂ ਹੁਣ ਫਿਰ ਮਾਂ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮਾਂ ਨਾਲ ਕੋਈ ਵੀ ਸੰਪਰਕ ਨਹੀਂ ਹੁੰਦਾ। ਹੁਣ ਜਿਹੜੀ ਅਨੂ ਦੀ ਡੈੱਡ ਬੋਡੀ ਸੀ, ਉਹਨੂੰ ਪੁਲਿਸ ਆਪਣੇ ਨਾਲ ਲੈ ਜਾਂਦੀ ਹੈ ਤਾਂ ਕਿ ਉਸ ਦਾ ਪੋਸਟਮਾਰਟਮ ਵਗੈਰਾ ਕੀਤਾ ਜਾ ਸਕੇ ਤੇ ਇੰਨੇ ਤੱਕ ਸਵੇਰ ਹੋ ਜਾਂਦੀ ਹੈ। ਸਵੇਰੇ ਤਕਰੀਬਨ ਅੱਠ ਵਜੇ ਦੇ ਕਰੀਬ ਜਿਹੜੀ ਅਰੁਣਾ ਸੀ, ਅਨੂ ਦੀ ਮਾਂ, ਉਹ ਵਾਪਸ ਘਰ ਆਉਂਦੀ ਹੈ। ਜਦੋਂ ਉਹ ਘਰ ਆਉਂਦੀ ਹੈ, ਉਹਨੂੰ ਘਰ ਆ ਕੇ ਪਤਾ ਲੱਗਦਾ ਹੈ ਕਿ ਉਸ ਦੀ ਧੀ ਦੇ ਨਾਲ ਰਾਤ ਅਜਿਹਾ ਇੱਕ ਹਾਦਸਾ ਵਾਪਰ ਗਿਆ। ਤਾਂ ਫਿਰ ਪੁਲਿਸ ਵਾਲੇ ਵੀ ਆਉਂਦੇ ਆ, ਉਸ ਦੇ ਬਿਆਨ ਲੈਂਦੇ ਆ। ਹੁਣ ਜਿਹੜੀ ਅਨੂ ਦੀ ਮਾਂ ਸੀ, ਉਹ ਬਹੁਤ ਰੋ ਰਹੀ ਸੀ। ਉਹ ਕਹਿ ਰਹੀ ਸੀ ਲੋਕਾਂ ਨੂੰ ਕਿ ਜੇਕਰ ਉਹ ਰਾਤ ਨੂੰ ਇੱਥੇ ਹੁੰਦੀ ਘਰ ਦੇ ਵਿੱਚ, ਸ਼ਾਇਦ ਉਸ ਦੀ ਧੀ ਬਚ ਜਾਂਦੀ, ਜਾਂ ਫਿਰ ਜੋ ਵੀ ਆਇਆ ਸੀ ਮਾਰਨ ਦੇ ਲਈ ਸਾਨੂੰ ਦੋਹਾਂ ਨੂੰ ਮਾਰ ਜਾਂਦਾ। ਇਦਾਂ ਦੀਆਂ ਗੱਲਾਂ ਕਰ ਰਹੀ ਸੀ। ਉਹਨੇ ਇੱਕ ਇੰਟਰਵਿਊ ਵੀ ਦਿੱਤੀ ਜਿਹੜੀ ਪ੍ਰੈਸ ਵਾਲਿਆਂ ਨੂੰ, ਉਹਦੇ ਵਿੱਚ ਵੀ ਉਹਨੇ ਸਾਰੀ ਗੱਲਬਾਤ ਇਹ ਦੱਸੀ।
ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ
ਉਹਨੇ ਦੱਸਿਆ ਕਿ ਮੈਂ ਕਿਤੇ ਗਈ ਹੋਈ ਸੀ ਤੇ ਸਵੇਰੇ ਆਈ ਹਾਂ, ਮੈਨੂੰ ਹੁਣ ਪਤਾ ਲੱਗਿਆ। ਇੱਥੇ ਉਹਨੇ ਇਹ ਵੀ ਦੱਸਿਆ ਕਿ ਇਸ ਘਰ ਦੀਆਂ ਉਹਨਾਂ ਦੇ ਕੋਲੇ ਦੋ ਚਾਬੀਆਂ ਸੀ, ਕਿਉਂਕਿ ਪਹਿਲਾਂ ਉਹਨਾਂ ਕੋਲ ਇੱਕ ਚਾਬੀ ਹੁੰਦੀ ਸੀ। ਦੋਨੋਂ ਮਾਵਾਂ ਧੀਆਂ ਅਲੱਗ-ਅਲੱਗ ਸਮੇਂ ਦੇ ਉੱਤੇ ਘਰ ਵਾਪਸ ਆਉਂਦੀਆਂ ਸੀ, ਇਸ ਕਰਕੇ ਉਹਨਾਂ ਨੂੰ ਬੜੀ ਦਿੱਕਤ ਹੁੰਦੀ ਸੀ। ਉਹ ਚਾਬੀ ਉੱਥੇ ਕਿਤੇ ਲੁਕੋ ਕੇ ਰੱਖ ਕੇ ਜਾਂਦੀਆਂ ਸੀ। ਉਹਨਾਂ ਨੂੰ ਡਰ ਸੀ ਕਿ ਕੋਈ ਚੋਰ ਵਗੈਰਾ ਇਹਨਾਂ ਦੇ ਘਰ ਦੇ ਵਿੱਚ ਨਾ ਆ ਜਾਵੇ। ਇਸ ਕਰਕੇ ਫਿਰ ਉਹਨਾਂ ਨੇ ਦੋ ਚਾਬੀਆਂ ਬਣਵਾ ਲਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਚਾਬੀ ਅਨੂ ਦੇ ਕੋਲ ਸੀ ਤੇ ਇੱਕ ਉਸਦੀ ਮਾਂ ਦੇ ਕੋਲ ਸੀ। ਉਸਦੀ ਮਾਂ ਦਾ ਕਹਿਣਾ ਸੀ ਕਿ ਮੈਂ ਲੌਕ ਲਾ ਕੇ ਚਲੀ ਗਈ ਸੀ, ਉਸ ਤੋਂ ਬਾਅਦ ਅਨੂ ਆਈ ਸੀ, ਉਹਨੇ ਆਪਣੀ ਚਾਬੀ ਦੇ ਨਾਲ ਲੌਕ ਖੋਲ੍ਹਿਆ ਹੋਣਾ ਤੇ ਰਾਤ ਨੂੰ ਇਹ ਘਟਨਾ ਨੂੰ ਕਿਸੇ ਨੇ ਅੰਜਾਮ ਦੇ ਦਿੱਤਾ। ਤਾਂ ਪੁਲਿਸ ਵਾਲਿਆਂ ਨੇ ਉਸਦੀ ਮਾਂ ਤੋਂ ਇਹ ਵੀ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਕੋਈ ਆਉਂਦਾ ਜਾਂਦਾ ਹੋਵੇ, ਕਿਸੇ ਦਾ ਹੋਰ ਆਉਣ ਜਾਣ ਹੋਵੇ, ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਹੋਵੇ। ਤਾਂ ਫਿਰ ਅਨੂ ਦੀ ਜਿਹੜੀ ਮਾਂ ਸੀ, ਉਹਨੇ ਕਿਹਾ ਕਿ ਸਾਡੇ ਘਰ ਸਾਡੇ ਤੋਂ ਇਲਾਵਾ ਕੋਈ ਵੀ ਨਹੀਂ ਆਉਂਦਾ। ਤਾਂ ਇੱਥੋਂ ਫਿਰ ਪੁਲਿਸ ਬਿਆਨ ਲੈਂਦੀ ਹੈ ਤੇ ਅਗਲੀ ਕਾਰਵਾਈ ਦੇ ਵਿੱਚ ਲੱਗ ਜਾਂਦੀ ਹੈ। ਹੁਣ ਪੁਲਿਸ ਵਾਲੇ ਆਂਢੀਆਂ ਗੁਆਂਢੀਆਂ ਤੇ ਹੋਰ ਮੁਹੱਲੇ ਦੇ ਲੋਕਾਂ ਤੋਂ ਵੀ ਬਿਆਨ ਲੈਣੇ ਸ਼ੁਰੂ ਕਰਦੇ ਆ ਤਾਂ ਕਿ ਇਸ ਗੁੱਥੀ ਨੂੰ ਸੁਲਝਾਇਆ ਜਾ ਸਕੇ। ਤਾਂ ਹੁਣ ਪੁਲਿਸ ਵਾਲਿਆਂ ਨੂੰ ਕੁਝ ਲੋਕਾਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਘਰ ਇੱਕ ਨੌਜਵਾਨ ਮੁੰਡੇ ਦਾ ਆਉਣ ਜਾਣ ਸੀ, ਜੋ ਕਿ ਅਨੂ ਦੀ ਉਮਰ ਦਾ ਮੁੰਡਾ ਸੀ, ਤਕਰੀਬਨ ਪੱਚੀ ਛੱਬੀ ਸਾਲ ਦਾ ਜਿਹੜਾ ਉਹ ਮੁੰਡਾ ਸੀ। ਨਾਮ ਉਸ ਦਾ ਪਤਾ ਲੱਗਿਆ ਕਿ ਕੋਈ ਸਤਿਗੁਰ ਸੀ, ਜੋ ਕਿ ਈ ਰਿਕਸ਼ਾ ਚਲਾਉਂਦਾ ਸੀ, ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ। ਪਰ ਹੁਣ ਇਸ ਦੀ ਮਾਂ ਨੇ, ਅਨੂ ਦੀ ਨੇ ਪਹਿਲਾਂ ਕਿਹਾ ਸੀ ਕਿ ਸਾਡੇ ਘਰ ਦੇ ਵਿੱਚ ਅਜਿਹਾ ਕੋਈ ਵੀ ਨਹੀਂ ਆਉਂਦਾ, ਸਾਡੇ ਤੋਂ ਇਲਾਵਾ ਇੱਥੇ ਕੋਈ ਨਹੀਂ ਰਹਿੰਦਾ। ਪਰ ਹੁਣ ਪੁਲਿਸ ਵਾਲਿਆਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤਾਂ ਪੁਲਿਸ ਦਾ ਸ਼ੱਕ ਅਨੂ ਦੀ ਮਾਂ ਦੇ ਉੱਤੇ ਵਧਣਾ ਸ਼ੁਰੂ ਹੋਇਆ, ਕਿਉਂਕਿ ਜਿਹੜੀ ਇਹ ਵਾਰਦਾਤ ਸੀ, ਪੁਲਿਸ ਵਾਲਿਆਂ ਨੂੰ ਹੁਣ ਲੱਗ ਰਿਹਾ ਸੀ ਕਿ ਇਹਨੂੰ ਚੋਰੀ ਦੀ ਵਾਰਦਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਇੱਥੇ ਜਿਹੜੀਆਂ ਮਿਰਚਾਂ ਵਗੈਰਾ ਪਾਈਆਂ ਗਈਆਂ ਸੀ ਅੱਖਾਂ ਦੇ ਵਿੱਚ ਤੇ ਨਾਲ ਹੀ ਡੰਡੇ ਦੇ ਨਾਲ ਵਾਰ ਕੀਤਾ ਗਿਆ, ਪਰ ਘਰ ਦੇ ਵਿੱਚੋਂ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ। ਇਸ ਕਰਕੇ ਇਹ ਜਿਹੜੀ ਝੂਠੀ ਵਾਰਦਾਤ ਲੱਗ ਰਹੀ ਸੀ ਕਿ ਚੋਰੀ ਦੀ ਵਾਰਦਾਤ ਝੂਠੀ ਦਿਖਾਈ ਗਈ ਆ। ਹੁਣ ਪੁਲਿਸ ਵਾਲਿਆਂ ਨੂੰ ਅਨੂ ਦੀ ਮਾਂ ਦੇ ਉੱਤੇ ਸ਼ੱਕ ਸੀ। ਪੁਲਿਸ ਵਾਲਿਆਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਹੁਣ ਜਦੋਂ ਪੁਲਿਸ ਵਾਲੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਆ ਤਾਂ ਉਹਨਾਂ ਕੈਮਰਿਆਂ ਦੀ ਫੁਟੇਜ ਦੇ ਵਿੱਚ ਇੱਕ ਕੈਮਰੇ ਦੇ ਵਿੱਚ ਅਨੂ ਉਹਨਾਂ ਦਾ ਜਿਹੜਾ ਘਰ ਸੀ ਉਹ ਦਿਖਾਈ ਦੇ ਰਿਹਾ ਸੀ। ਉਹਨਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਜਦੋਂ ਅਨੂ ਕੰਮ ਤੇ ਚਲੀ ਜਾਂਦੀ ਹੈ, ਉਸ ਤੋਂ ਬਾਅਦ ਉਸ ਦੀ ਮਾਂ ਅਰੁਣਾ ਘਰ ਦੇ ਵਿੱਚ ਹੁੰਦੀ ਹੈ, ਤੇ ਜਦੋਂ ਉਹ ਘਰ ਦੇ ਵਿੱਚ ਸੀ ਤਾਂ ਥੋੜ੍ਹੇ ਸਮੇਂ ਬਾਅਦ ਅਨੂ ਦੇ ਘਰ ਉਹੀ ਸਤਿਗੁਰ ਨਾਮ ਦਾ ਮੁੰਡਾ ਸੀ ਜੋ ਉਹ ਆਉਂਦਾ, ਉਹਨੂੰ ਕੋਈ ਉਸਦਾ ਦੋਸਤ ਐਕਟਿਵਾ ਦੇ ਉੱਤੇ ਛੱਡ ਕੇ ਜਾਂਦਾ। ਉਹ ਜਦੋਂ ਅੰਦਰ ਐਂਟਰ ਕਰ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਜਿਹੜੀ ਅਰੁਣਾ ਸੀ ਅਨੂ ਦੀ ਮਾਂ, ਉਹ ਥੋੜ੍ਹੇ ਸਮੇਂ ਬਾਅਦ ਘਰ ਦੇ ਵਿੱਚੋਂ ਬਾਹਰ ਆਉਂਦੀ ਹੈ, ਘਰ ਨੂੰ ਲੌਕ ਲਾਉਂਦੀ ਹੈ ਤੇ ਚਲੀ ਜਾਂਦੀ ਹੈ। ਪਰ ਉਦੋਂ ਤੱਕ ਜਿਹੜਾ ਸਤਿਗੁਰ ਸੀ ਉਹ ਘਰ ਦੇ ਅੰਦਰ ਹੀ ਸੀ। ਤਾਂ ਉਸ ਤੋਂ ਬਾਅਦ ਫਿਰ ਅਨੂ ਵਾਪਸ ਆਉਂਦੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਦਿਖਦੀ ਹੈ ਕਿ ਅਨੂ ਆਪਣੀ ਸ਼ਿਫਟ ਲਾ ਕੇ ਵਾਪਸ ਆਈ। ਜਦੋਂ ਅਨੂ ਘਰ ਦੇ ਅੰਦਰ ਐਂਟਰ ਕਰਦੀ ਹੈ ਤਾਂ ਫਿਰ ਉਸ ਤੋਂ ਬਾਅਦ ਤਕਰੀਬਨ ਸੱਤ ਅੱਠ ਵਜੇ ਚੀਕਾਂ ਦੀ ਆਵਾਜ਼ ਆਉਂਦੀ ਹੈ, ਲੋਕ ਇਕੱਠੇ ਹੁੰਦੇ ਦਿਖਾਈ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਸ਼ਾਂਤੀ ਹੁੰਦੀ ਹੈ। ਤਕਰੀਬਨ ਦਸ ਵਜੇ ਫਿਰ ਇਸ ਘਰ ਦੇ ਵਿੱਚੋਂ ਉਹ ਮੁੰਡਾ ਨਿਕਲ ਕੇ ਜਾਂਦਾ ਨਜ਼ਰ ਆਉਂਦਾ। ਤਾਂ ਫਿਰ ਇੱਥੋਂ ਪੁਲਿਸ ਨੂੰ ਕਲੀਅਰ ਹੋ ਚੁੱਕਿਆ ਸੀ ਕਿ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਉਸੇ ਸਤਿਗੁਰ ਨਾਮ ਦੇ ਮੁੰਡੇ ਨੇ ਦਿੱਤਾ ਤੇ ਇਸ ਦੇ ਵਿੱਚ ਜਿਹੜੀ ਅਰੁਣਾ ਉਹ ਵੀ ਸ਼ਾਮਲ ਹੈ, ਕਿਉਂਕਿ ਜਦੋਂ ਸਤਿਗੁਰ ਆਇਆ ਸੀ ਤਾਂ ਅਰੁਣਾ ਨੇ ਗੇਟ ਖੋਲ੍ਹਿਆ ਸੀ, ਜਦੋਂ ਉਹ ਅੰਦਰ ਸੀ ਤਾਂ ਉਹ ਲੌਕ ਲਾ ਕੇ ਚਲੀ ਗਈ ਸੀ। ਤਾਂ ਇਸ ਦੇ ਚੱਲਦਿਆਂ ਫਿਰ ਪੁਲਿਸ ਨੇ ਹੁਣ ਅਰੁਣਾ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ। ਹੁਣ ਪੁਲਿਸ ਨੇ ਜਦੋਂ ਅਰੁਣਾ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਫਿਰ ਇੱਥੇ ਜਿਹੜੀ ਅਰੁਣਾ ਉਹ ਬਾਹਠ ਸਾਲ ਦੀ ਉਹਦੀ ਉਮਰ ਸੀ ਤੇ ਪੁਲਿਸ ਦੀ ਸਖਤੀ ਨਾ ਝੱਲਦੀ ਹੋਈ ਉਹ ਸਾਰੀ ਗੱਲਬਾਤ ਪੁਲਿਸ ਦੇ ਸਾਹਮਣੇ ਰੱਖ ਦਿੰਦੀ ਹੈ। ਸਾਰੀ ਗੱਲਬਾਤ ਉਹ ਪੂਰੀ ਜਦੋਂ ਪੁਲਿਸ ਨੂੰ ਦੱਸਦੀ ਹੈ ਤਾਂ ਪੁਲਿਸ ਵਾਲੇ ਉਹ ਗੱਲ ਸੁਣ ਕੇ ਜਾਂ ਉਸਦੇ ਜਵਾਬ ਸੁਣ ਕੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਜਿਹੜੀ ਅਰੁਣਾ ਇਹ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਕਿ ਉਹ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੀ ਸੀ ਤੇ ਉਸਦਾ ਆਉਣ ਜਾਣ ਸੀ ਤੇ ਇੱਕ ਦਿਨ ਉਸਦੀ ਇਸੇ ਆਉਣ ਜਾਣ ਦੇ ਵਿੱਚ ਮੁਲਾਕਾਤ ਈ ਰਿਕਸ਼ਾ ਡਰਾਈਵਰ ਸਤਿਗੁਰ ਨਾਮ ਦੇ ਮੁੰਡੇ ਦੇ ਨਾਲ ਹੁੰਦੀ ਹੈ, ਜਿਸ ਦੀ ਉਮਰ ਚੌਵੀ ਪੱਚੀ ਸਾਲ ਦੀ ਸੀ। ਤੇ ਉਸ ਤੋਂ ਬਾਅਦ ਇਹ ਸਤਿਗੁਰ ਇਹਨਾਂ ਦੇ ਘਰ ਆਉਣ ਜਾਣ ਲੱਗ ਜਾਂਦਾ ਤੇ ਇਹ ਜਿਹੜੀ ਅਰੁਣਾ ਸੀ ਇਸ ਦਾ ਸਤਿਗੁਰ ਦੇ ਨਾਲ ਅਫੇਅਰ ਸੀਗਾ, ਇਸ ਦਾ ਅਫੇਅਰ ਸੀ ਤੇ ਇਹ ਪਿੱਠ ਪਿੱਛੋਂ ਅਨੂ ਦੇ ਪਿੱਠ ਪਿੱਛੋਂ ਆਉਂਦਾ ਜਾਂਦਾ ਰਹਿੰਦਾ ਸੀ ਤੇ ਕਦੇ ਉਸਦੇ ਸਾਹਮਣੇ ਵੀ ਘਰ ਆਉਂਦਾ। ਹੌਲੀ ਹੌਲੀ ਕਰਕੇ ਅਨੂ ਨੂੰ ਵੀ ਇਹ ਸਾਰੀਆਂ ਗੱਲਾਂ ਦਾ ਪਤਾ ਲੱਗਣ ਲੱਗਿਆ। ਹੁਣ ਅਨੂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਕਿ ਉਸਦੀ ਮਾਂ ਦਾ ਅਫੇਅਰ ਉਸੇ ਦੇ ਉਮਰ ਦੇ ਇੱਕ ਮੁੰਡੇ ਦੇ ਨਾਲ ਚੱਲਦਾ, ਤਾਂ ਉਹਨੇ ਆਪਣੀ ਮਾਂ ਨੂੰ ਸਮਝਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਉਸਦੀ ਮਾਂ ਇੱਥੇ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸੀ। ਉਹਨੇ ਉਸ ਸਤਿਗੁਰ ਦੇ ਨਾਲ ਉਸੇ ਤਰ੍ਹਾਂ ਆਪਣਾ ਅਫੇਅਰ ਜਾਰੀ ਰੱਖਿਆ ਤੇ ਇਹ ਚੀਜ਼ਾਂ ਚੱਲਦੀਆਂ ਗਈਆਂ। ਅਰੁਣਾ ਤੇ ਅਨੂ ਦੇ ਵਿੱਚ ਲੜਾਈਆਂ ਵੱਧਦੀਆਂ ਗਈਆਂ। ਹੌਲੀ ਹੌਲੀ ਕਰਕੇ ਇੱਕ ਦਿਨ ਜਿਹੜੀ ਅਰੁਣਾ ਸੀ ਉਹਨੇ ਅਨੂ ਨੂੰ ਕਿਹਾ ਕਿ ਆਪਾਂ ਇਹ ਘਰ ਵੇਚ ਕੇ ਇੱਥੋਂ ਕਿਤੇ ਹੋਰ ਚਲੇ ਜਾਂਦੇ ਹਾਂ। ਤੇ ਇਸੇ ਦੇ ਚੱਲਦਿਆਂ ਹੁਣ ਅਰੁਣਾ ਸੀ ਉਹਨੇ ਇਸ ਘਰ ਦਾ ਚੌਦਾਂ ਲੱਖ ਰੁਪਏ ਦੇ ਵਿੱਚ ਕਿਸੇ ਦੇ ਨਾਲ ਸੌਦਾ ਵੀ ਮੁਕਾ ਲਿਆ ਸੀ। ਜਦੋਂ ਇਸ ਗੱਲ ਦਾ ਪਤਾ ਅਨੂ ਨੂੰ ਲੱਗਿਆ ਤਾਂ ਅਨੂ ਨੇ ਇਸ ਫੈਸਲੇ ਦਾ ਵਿਰੋਧ ਕੀਤਾ, ਕਿਉਂਕਿ ਅਨੂ ਨਹੀਂ ਚਾਹੁੰਦੀ ਸੀ ਕਿ ਉਸ ਦੀ ਮਾਂ ਇਹ ਘਰ ਵੇਚ ਦੇਵੇ।
ਕਿਉਂਕਿ ਉਹਨੂੰ ਲੱਗਦਾ ਸੀ ਕਿ ਜੇਕਰ ਉਸਨੇ ਇਹ ਘਰ ਵੇਚ ਦਿੱਤਾ, ਉਹ ਘਰ ਤੋਂ ਵੀ ਜਾਣਗੀਆਂ ਤੇ ਜਿਹੜੇ ਸਾਰੇ ਪੈਸੇ ਨੇ ਉਹ ਸਤਿਗੁਰ ਲੈ ਜਾਊਗਾ, ਕਿਉਂਕਿ ਉਹ ਜਿਹੜਾ ਮੁੰਡਾ ਸੀ ਉਸਦੀ ਮਾਂ ਦੇ ਨਾਲ ਜੋ ਲੱਗਿਆ ਸੀ, ਉਹ ਸਿਰਫ ਉਹਨੂੰ ਲੱਗਦਾ ਸੀ ਕਿ ਪੈਸਿਆਂ ਦੇ ਲਾਲਚ ਦੇ ਕਰਕੇ ਆਉਂਦਾ। ਤਾਂ ਹੁਣ ਜਦੋਂ ਇਹ ਸਾਰੀ ਗੱਲਬਾਤ ਹੋਈ, ਅਨੂ ਨੇ ਹੁਣ ਇਹ ਵੀ ਫੈਸਲਾ ਜਿਹੜਾ ਉਸ ਦਾ ਵਿਰੋਧ ਕੀਤਾ ਘਰ ਵੇਚਣ ਦੇ ਫੈਸਲੇ ਤੇ ਵੀ, ਪਹਿਲਾਂ ਵੀ ਉਹ ਰੋਕ ਟੋਕ ਕਰਦੀ ਰਹਿੰਦੀ ਸੀ। ਹੁਣ ਸਤਿਗੁਰ ਵੀ ਅਨੂ ਨੂੰ ਚੰਗਾ ਨਹੀਂ ਸਮਝਦਾ ਸੀ। ਤਾਂ ਇਹਦੇ ਚੱਲਦਿਆਂ ਹੁਣ ਦੋਨਾਂ ਜਾਣਿਆਂ ਨੇ, ਸਤਿਗੁਰ ਤੇ ਅਰੁਣਾ ਨੇ, ਦੋਨਾਂ ਨੇ ਪਲਾਨ ਬਣਾਇਆ ਕਿ ਉਹ ਹੁਣ ਅਨੂ ਨੂੰ ਰਸਤੇ ਦੇ ਵਿੱਚੋਂ ਹਟਾ ਦੇਣਗੇ ਤਾਂ ਕਿ ਉਹ ਆਪਣਾ ਘਰ ਵੀ ਵੇਚ ਸਕਣ ਤੇ ਇੱਕ ਦੂਜੇ ਦੇ ਨਾਲ ਉਹ ਬਿਨਾਂ ਕਿਸੇ ਰੋਕ ਟੋਕ ਤੋਂ ਰਹਿ ਸਕਣ। ਤਾਂ ਇਹਦੇ ਚੱਲਦਿਆਂ ਹੀ ਇਹਨਾਂ ਨੇ ਪੂਰੀ ਇੱਕ ਪਲੈਨਿੰਗ ਬਣਾਈ। ਇੱਕ ਦਿਨ ਜਿਹੜੀ ਅਰੁਣਾ ਸੀ ਆਪਣੇ ਘਰ ਤੋਂ ਗਈ। ਘਰ ਤੋਂ ਜਾਣ ਤੋਂ ਪਹਿਲਾਂ ਉਸਨੇ ਘਰ ਦੇ ਵਿੱਚ ਸਤਿਗੁਰ ਨੂੰ ਸੱਦਿਆ, ਉਸ ਨੂੰ ਲੌਕ ਲਾ ਕੇ ਉਹ ਬਾਹਰੋਂ ਚਲੀ ਗਈ। ਉਸ ਤੋਂ ਬਾਅਦ ਫਿਰ ਜਿਹੜੀ ਅਨੂ ਆ ਆਪਣੇ ਕੰਮ ਤੋਂ ਘਰ ਵਾਪਸ ਆਉਂਦੀ ਹੈ, ਉਹ ਜਿਹੜਾ ਸਤਿਗੁਰ ਸੀ ਪਹਿਲਾਂ ਹੀ ਘਰ ਦੇ ਵਿੱਚ ਮੌਜੂਦ ਸੀ। ਉਹਨੂੰ ਦੇਖ ਕੇ ਉਹ ਬੜੀ ਹੈਰਾਨ ਹੁੰਦੀ ਹੈ, ਇੱਕ ਵਾਰ ਡਰ ਜਾਂਦੀ ਹੈ। ਤਾਂ ਇੱਥੇ ਜੋ ਸਤਿਗੁਰ ਸੀ ਉਹਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਦਿੰਦਾ। ਜਦੋਂ ਹੀ ਮਿਰਚਾਂ ਪਾਉਂਦਾ ਤਾਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਆਂਢੀ ਗੁਆਂਢੀ ਇਕੱਠੇ ਹੋਣੇ ਸ਼ੁਰੂ ਹੋਏ ਸੀ। ਜਦੋਂ ਚੀਕਾਂ ਦੀਆਂ ਆਵਾਜ਼ਾਂ ਆਈਆਂ ਤਾਂ ਉਸ ਤੋਂ ਬਾਅਦ ਫਿਰ ਜਿਹੜਾ ਸਤਿਗੁਰ ਸੀ ਉਹ ਆਪਣੇ ਨਾਲ ਇੱਕ ਡੰਡਾ ਲੈ ਕੇ ਆਇਆ ਸੀ। ਉਸਨੇ ਸਿਰ ਦੇ ਵਿੱਚ ਡੰਡਾ ਮਾਰਿਆ, ਜਿਸ ਦੇ ਨਾਲ ਜਿਹੜੀ ਅਨੂ ਸੀ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਉਸਨੇ ਫਿਰ ਉਸ ਤੋਂ ਬਾਅਦ ਵੇਟ ਕੀਤੀ ਥੋੜਾ ਸਮਾਂ, ਜਿਹੜਾ ਸਤਿਗੁਰ ਆ ਘਰ ਦੇ ਵਿੱਚ ਰਿਹਾ। ਫਿਰ ਰਾਤ ਨੂੰ ਜਦੋਂ ਦਸ ਵਜੇ ਉਹਨੂੰ ਲੱਗਿਆ ਕਿ ਕੋਈ ਆਸੇ-ਪਾਸੇ ਨਹੀਂ ਹੋਊਗਾ, ਤਾਂ ਫਿਰ ਉਹ ਉਸਦੇ ਘਰ ਦੇ ਵਿੱਚੋਂ, ਅਰੁਣਾ ਦੇ ਘਰ ਦੇ ਵਿੱਚੋਂ ਬਾਹਰ ਨਿਕਲਿਆ। ਉਹਨੇ ਆਪਣਾ ਇੱਕ ਦੋਸਤ ਬੁਲਾਇਆ, ਉਹ ਸਕੂਟੀ ਲੈ ਕੇ ਵਾਪਸ ਆਇਆ ਤੇ ਉਸਦੇ ਨਾਲ ਸਕੂਟੀ ਦੇ ਉੱਤੇ ਬੈਠ ਕੇ ਉੱਥੋਂ ਉਹ ਚਲਿਆ ਗਿਆ। ਤੇ ਦੂਜੇ ਦਿਨ ਮਾਂ ਨੂੰ ਪਤਾ ਲੱਗਿਆ ਤਾਂ ਫਿਰ ਇਹ ਸਾਰੀ ਗੱਲਬਾਤ ਜਿਹੜੀ ਜਦ ਤੱਕ ਪੁਲਿਸ ਵਾਲਿਆਂ ਦੇ ਸਾਹਮਣੇ ਆ ਚੁੱਕੀ ਸੀ ਤੇ ਲੋਕਾਂ ਦੇ ਸਾਹਮਣੇ ਆ ਚੁੱਕੀ ਸੀ। ਤਾਂ ਇਸ ਤਰ੍ਹਾਂ ਫਿਰ ਜਿਹੜੀ ਅਰੁਣਾ ਸੀ ਉਹਨੇ ਸਾਰੀ ਇਹ ਕਨਫੈਸ਼ਨ ਕੀਤੀ, ਉਹਨੇ ਸਾਰੀ ਗੱਲਬਾਤ ਮੰਨੀ ਕਿ ਉਸਨੇ ਹੀ ਆਪਣੀ ਧੀ ਦਾ ਕਤਲ ਕਰਵਾਇਆ। ਇਹ ਇੱਕ ਕਲਯੁਗੀ ਮਾਂ ਸੀ ਜਿਸ ਦੀ ਉਮਰ ਬਾਹਠ ਸਾਲ ਦੀ ਸੀ। ਉਹਨੇ ਆਪਣੀ ਕਾਮਨਾ ਦੇ ਉੱਤੇ ਕਾਬੂ ਨਹੀਂ ਰੱਖਿਆ ਤੇ ਇੱਕ ਪੱਚੀ ਸਾਲਾਂ ਦੇ ਆਪਣੀ ਧੀ ਦੀ ਉਮਰ ਦੇ ਮੁੰਡੇ ਦੇ ਨਾਲ ਰਲ ਕੇ ਆਪਣੀ ਹੀ ਧੀ ਦਾ ਕਤਲ ਕਰ ਦਿੱਤਾ। ਤੇ ਹੁਣ ਜਿਹੜੀ ਅਰੁਣਾ ਉਹ ਜਿਹੜੀ ਪੁਲਿਸ ਨੇ ਗ੍ਰਿਫਤਾਰ ਕਰ ਲਈ ਸੀ ਤੇ ਉਸ ਤੋਂ ਬਾਅਦ ਫਿਰ ਜਿਹੜਾ ਸਤਿਗੁਰ ਸੀ ਉਹ ਫਰਾਰ ਹੋ ਗਿਆ ਸੀ, ਪਰ ਕੁਝ ਸਮੇਂ ਬਾਅਦ ਸਤਿਗੁਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਅਰੁਣਾ ਤੇ ਸਤਿਗੁਰ ਦੋਨੋਂ ਜਾਣੇ ਜੇਲ੍ਹ ਦੇ ਵਿੱਚ ਬੰਦ ਹੈ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਇਹ ਅਜਿਹੀ ਮਾਂ ਦੇ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦਿਓ, ਆਪਣੀ ਰਾਏ ਜ਼ਰੂਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਘਟਨਾ ਨਾਲ, ਕਿਸੇ ਹੋਰ ਅਜਿਹੀ ਵਾਰਦਾਤ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।